ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਬਾਈ ਜੀ ਦੀ ਪਨੀਰੀ ਦੇਖਣ ਆਏ ਸੀ ਤੇ ਪਨੀਰੀ 'ਚ ਕੀ ਪ੍ਰੋਬਲਮ ਆਈ ਆ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਗੱਲਬਾਤ ਕੀ ਆ ਵੀਰੇ, ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਆ ਵੀ ਲੋਕ ਜਿਹੜੇ ਪਸ਼ੂ ਪਹਿਲੀ ਗੱਲ ਤਾਂ ਰੱਖ ਲੈਂਦੇ ਆ ਪਸ਼ੂ ਤੇ ਬਾਅਦ 'ਚ ਉਹਨਾਂ ਨੂੰ ਦੁੱਧ ਪੀ ਕੇ ਤੇ ਛੱਡ ਦਿੰਦੇ ਆ, ਜਿਹਨਾਂ ਨੂੰ ਅਵਾਰਾ ਪਸ਼ੂ ਕਹਿੰਦੇ ਆ। ਉਹ ਅਵਾਰਾ ਪਸ਼ੂ ਕੀ ਕਰਦੇ ਆ, ਜਿਹੜੇ ਨੁਕਸਾਨ ਰੋਡਾਂ ਦੇ ਤਾਂ ਨੁਕਸਾਨ ਹੁੰਦੇ ਹੀ ਹੁੰਦੇ ਆ, ਜਿਹੜੇ ਖੇਤੀ ਦੇ ਵਿੱਚ ਕੀ ਨੁਕਸਾਨ ਕਰਦੇ ਆ ਤੁਹਾਨੂੰ ਦਿਖਾਉਣੇ ਅੱਜ ਕੀ ਬਾਈ ਦਾ ਨੁਕਸਾਨ ਹੋਇਆ। ਸਤਿ ਸ਼੍ਰੀ ਅਕਾਲ ਬਾਈ ਅੰਮ੍ਰਿਤ, ਕੀ ਗੱਲਬਾਤ ਵੀਰੇ ਆਪਣਾ ਅੱਜ?
ਪਸ਼ੂ ਸੀਗੇ ਬਾਈ, ਸਾਰੀ ਖਾ ਗਏ ਉੱਤੋਂ ਤੋਂ ਮੁੱਛ ਸਾਰੀ ਇਹ।
ਕਿੰਨੇ ਕਿੰਨੇ ਮਰਲੇ ਆ ਵੀਰੇ?
ਇਹ ਸੋਲਾਂ ਮਰਲੇ ਆ ਬਾਈ।
ਸੋਲਾਂ ਮਰਲੇ ਲੱਗੇ ਆ, ਦਿਖਾਉਣੇ ਆ ਤੁਹਾਨੂੰ ਵੀਰੇ। ਆਹ ਵੇਖੋ ਨੁਕਸਾਨ, ਇਹ ਸਾਰੀ ਪੂਰੀ ਦੀ ਪੂਰੀ ਸੋਲਾਂ ਸੋਲਾਂ ਮਰਲੇ ਦੇਖ ਲਓ ਤੁਸੀਂ, ਆਹ ਇਸ ਤਰ੍ਹਾਂ ਖਾਧੀ ਹੋਈ ਹੈ ਆਹ ਸਾਰੀ, ਪੂਰਾ ਮਤਲਬ ਲਾ ਕੇ ਗਿਆ ਝੁੱਟੀ ਟਕਾ ਕੇ। ਤੇ ਵੀਰ ਮੇਰੇ ਜਿਨ੍ਹਾਂ ਨਾਲ ਕਈ ਵਾਰੀ ਜੇ ਕਿਸੇ ਨਾਲ ਹੋਰ ਵੀ ਘਟਨਾ ਪਹਿਲਾਂ ਘਟੀ ਹੋਈ ਆ, ਉਹ ਦੱਸ ਵੀ ਸਕਦਾ ਵੀ ਇਹਦੇ ਵਿੱਚ ਮਤਲਬ ਇਹਨੂੰ ਕੱਚਾ ਹੀ ਰੱਖਣਾ ਪਊਗਾ ਮੇਰੇ ਹਿਸਾਬ ਨਾਲ। ਤੁਹਾਡਾ ਕੀ ਵਿਚਾਰ ਆ ਵੀ ਇਹਦੀਆਂ ਜੜ੍ਹਾਂ ਜਦੋਂ ਉੱਤੋਂ ਮੁੱਸੀ ਗਈ ਜਿਹੜੀ ਪਨੀਰੀ ਆ ਉੱਤੋਂ, ਇਹ ਪਸ਼ੂਆਂ ਨੇ ਖਾ ਲਈ ਤੇ ਥੱਲੇ ਜੜ੍ਹਾਂ ਦਾ ਵਿਕਾਸ ਹੋ ਸਕਦਾ, ਪਨੀਰੀ ਪੱਟਣ ਵੇਲੇ ਨੁਕਸਾਨ ਹੋ ਸਕਦਾ। ਇਹਦੇ ਲਈ ਇਹ ਮਤਲਬ ਯੂਰੀਆ ਨਾਈਟ੍ਰੋਜਨ ਦੀ ਵਰਤੋਂ ਵੱਧ ਕਰਨੀ ਪਊਗੀ ਪਨੀਰੀ ਨੂੰ ਲਵਾ ਰੱਖਣ ਵਾਸਤੇ, ਨਹੀਂ ਤਾਂ ਆਹ ਤੁਸੀਂ ਦੇਖ ਸਕਦੇ ਹੋ। ਸੋ ਸਾਰੇ ਹੀ ਵੀਰਾਂ ਨੂੰ ਇਹੀ ਬੇਨਤੀ ਆ ਵੀਰੇ, ਜਿਹੜੇ ਅਵਾਰਾ ਪਸ਼ੂ ਆ, ਪਹਿਲੀ ਗੱਲ ਤਾਂ ਵੈਸੇ ਤਾਂ ਗਊਸ਼ਾਲਾ ਪਿੰਡਾਂ ਦੇ ਵਿੱਚ ਆਮ ਬਣੀਆਂ ਹੀ ਹੋਈਆਂ, ਜਿਹੜਾ ਪਿੰਡਾਂ 'ਚ ਨਹੀਂ ਬਣੀਆਂ ਤੇ ਉਹ ਬਣਨੀਆਂ ਚਾਹੀਦੀਆਂ, ਕਿਉਂਕਿ ਇਹੋ ਜਿਹੇ ਨੁਕਸਾਨ ਆ ਜਿਹੜੇ ਇਹ ਬਹੁਤ ਔਖਾ ਹੋ ਜਾਂਦਾ। ਹੁਣ ਮੰਨ ਲਓ ਅੱਜ ਇਹ ਮੁੱਸ ਗਏ, ਬਾਅਦ 'ਚ ਹੋ ਸਕਦਾ ਪੰਜ ਸੱਤ ਦਿਨਾਂ ਤੱਕ ਫੇਰ ਜੇ ਆ ਗਏ ਫੇਰ ਨੁਕਸਾਨ ਹੋ ਜੂ, ਕਿਉਂਕਿ ਬਾਈ ਨੇ ਫਿਰ ਹੁਣ ਕੀ ਸੋਚਿਆ ਵੀ ਭਾਈ ਇੱਥੇ ਡਰਨਾ ਬਣਾ ਕੇ ਲਾਵਾਂਗੇ ਜਾਂ ਇਹਦੀ ਵਾੜ ਕਰਨੀ ਪਊ। ਇਹ ਚੀਜ਼ਾਂ ਪਰੇਸ਼ਾਨੀ ਦਾ ਕਾਰਨ ਤਾਂ ਬਣਦੀਆਂ ਨੇ। ਆਹ ਦੇਖੋ ਜੀ ਕੀ ਨੁਕਸਾਨ ਹੋਇਆ ਇਹਦੇ। ਸੋ ਬਾਈ ਜੀ, ਜਿਹੜੇ ਅਵਾਰਾ ਪਸ਼ੂ ਰੋਡਾਂ 'ਤੇ ਹੁੰਦੇ ਆ, ਉਹ ਕਿਤੋਂ ਅਸਮਾਨ ਤੋਂ ਤਾਂ ਆਉਂਦੇ ਨਹੀਂ, ਉਹਨਾਂ ਨੂੰ ਲੋਕ ਹੀ ਛੱਡਦੇ ਆ। ਵੀਰ ਬਣ ਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਲੋਕ ਜਿਹੜਾ ਇਹ ਨੁਕਸਾਨ ਖੇਤੀ ਦੇ ਵਿੱਚ ਵੀ ਹੋ ਰਿਹਾ, ਰੋਡਾਂ ਉੱਪਰ ਐਕਸੀਡੈਂਟ ਦੇ ਵੀ ਕਾਰਨ ਬਣਦੇ ਆ। ਸੋ ਸਾਰਿਆਂ ਨੂੰ ਇਹੀ ਬੇਨਤੀ ਆ ਵੀਰ ਬਣ ਕੇ ਇਹਨਾਂ ਚੀਜ਼ਾਂ ਦਾ ਥੋੜ੍ਹਾ ਧਿਆਨ ਰੱਖੋ। ਧੰਨਵਾਦ।